ਹੋ ਵਿੱਚ ਸ਼ਰੀਕੇ ਰਹਿਣਾ ਹੋਵੇ ਰਹੀਏ ਠੋਕ ਵਜਾ ਕੇ, ਧੀ ਭੈਣ ਦਾ ਦਈਏ ਨਾ ਮਿਹਣਾ, ਧੀ ਭੈਣ ਦਾ ਦਈਏ ਨਾ ਮਿਹਣਾ, ਰੱਖੀਏ ਪੱਤ ਬਚਾ ਕੇ। ਸੱਥ ਵਿੱਚ ਬਹਿ ਕੇ ਗਾਲ ਨਾ ਕੱਢੀਏ, ਸੱਥ ਵਿੱਚ ਬਹਿ ਕੇ ਗਾਲ ਨਾ ਕੱਢੀਏ, ਨਾ ਕਰੀਏ ਗੱਲ ਲਾ ਕੇ, ਮੁੱਕਰ ਜਾਣਾ ਮਰਨ ਬਰਾਬਰ, ਮੁੱਕਰ ਜਾਣਾ ਮਰਨ ਬਰਾਬਰ, ਰੱਖੀਏ ਬੋਲ ਪਗਾ ਕੇ। ਗੱਲਾਂ ਕੰਮ ਦੀਆਂ ਸੁਣ ਮੁੰਡਿਆ ਕੰਨ ਲਾ ਕੇ, ਗੱਲਾਂ ਕੰਮ ਦੀਆਂ ਸੁਣ ਮੁੰਡਿਆ ਕੰਨ ਲਾ ਕੇ, ਗੱਲਾਂ ਕੰਮ ਦੀਆਂ।
ਮੋੜਦੇ ਮੋੜਦੇ
ਏ ਹਾ ਏ ਹਾ ਏ ਹਾ। ਓ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਹੈ ਨਗ ਵਾਲਾ, ਨੀ ਗੋਰਾ ਰੰਗ ਮੱਖਣ ਦਾ ਪੇੜਾ, ਓ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਭਾਵ ਦੀ ਕਾਲਾ, ਸੋਨੇ ਉੱਤੇ ਸੁਹਾਗਾ ਮਿੱਠੀਏ, ਸੋਨੇ ਉੱਤੇ ਸੁਹਾਗਾ ਮਿੱਠੀਏ, ਨੱਕ ਤੇ ਤਿਲ ਜੋ ਕਾਲਾ, ਪੱਟਤਾ ਧਾਰੋ ਨੇ ਮੁੰਡਾ ਤਵੀਤਾਂ ਵਾਲਾ, ਪੱਟਤਾ ਧਾਰੋ ਨੇ ਮੁੰਡਾ ਤਵੀਤਾਂ ਵਾਲਾ, ਪੱਟਤਾ ਧਾਰੋ ਨੇ।